Mehraj Dairy farm channel ਦੇਖਣ ਵਾਲੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਜਿਹੜਾ ਇੱਕ ਮਹਿਰਾਜ ਤੋਂ ਵੀਡੀਓ ਪਾਈ ਸੀ, ਸਾਡੇ ਪਿੰਡ ਸੌਦਾ ਹੋਇਆ ਜੀ, ਤੇ ਉਹ ਮਾਲਕ ਵੀ ਆਏ ਆ ਤੇ ਪੁਰਾਣਾ ਮਾਲਕ ਖੜਾ ਤੇ ਬਾਈ ਜਸਵੀਰ ਖੜਾ ਨਾਲ, ਤਿੰਨੇ ਬੰਦੇ ਅੱਜ ਬਿਲਕੁਲ ਇਕੱਠੇ ਆ ਜੀ। ਤੇ ਆਪਾਂ ਕਰਾਉਣੇ ਆ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਬਾਈ।
Mehraj Dairy farm channel ਨੂੰ ਦੇਖ ਰਹੇ ਸਾਰੇ ਭੈਣ ਭਰਾ, ਜਿੱਥੋਂ ਵੀ ਦੇਸਾਂ ਵਿਦੇਸਾਂ ਦੇ ਵਿੱਚ ਆਪਣੇ ਦੇਖ ਰਹੇ ਨੇ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿਵੇਂ ਤੁਹਾਨੂੰ ਪਤਾ ਵੀ ਕਈ ਭਰਾ ਜਦੋਂ ਵੀਡੀਓ ਬਣਵਾਉਂਦਾ ਹੈ, ਉਦੋਂ ਅਗਲੇ ਨੂੰ ਐਂ ਲੱਗਦਾ ਹੁੰਦਾ ਵੀ ਸਾਡਾ ਪਸ਼ੂ ਵਿਕ ਜਾਊਗਾ ਕਿ ਨਹੀਂ ਵਿਕਦਾ। ਠੀਕ ਹੈ, ਇਸ ਨੂੰ ਮੁੱਖ ਰੱਖਦੇ ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਵੀ ਜਿਹੜੇ ਨੇੜੇ ਤੇੜੇ ਦੇ ਸਾਡੇ ਪਸ਼ੂ ਹੋਇਆ ਕਰਨਗੇ, ਉਹਨਾਂ ਦੀ ਅਸੀਂ ਵੀਡੀਓ ਬਣਾਇਆ ਕਰਾਂਗੇ ਵਿਕੇ ਤੋਂ। ਸੋ ਇਸ ਤੋਂ ਪਹਿਲਾਂ ਜਿਹੜੀ ਵੀਡੀਓ ਬਣਾਈ ਆਪਾਂ ਕਲਿਆਣ ਪਿੰਡ ਤੋਂ, ਤੇ ਇਹ ਜੀ ਸਾਡਾ ਪਿੰਡ ਮਹਿਰਾਜ ਦੇ ਕੋਠੇ ਰੱਥੜੀਆਂ ਵਾਲੇ ਆ, ਬਾਸ ਪਿੰਡ ਦੇ ਬਿਲਕੁਲ ਨਜ਼ਦੀਕ, ਸਾਡੇ ਕੋਠਿਆਂ ਦੇ ਬਿਲਕੁਲ ਕੋਲੇ। ਤੇ ਕਿੱਥੋਂ ਦੇ ਬਾਈ ਆਏ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ, ਕਦੋਂ ਕਦੋਂ ਆਪਣੇ ਇਹ ਚੈਨਲ ਦੇ ਨਾਲ ਜੁੜੇ ਹੋਏ ਨੇ ਤੇ ਕਿਹੋ ਜਿਹੀ ਮੱਝ ਲੱਗੀ। ਕਿਉਂਕਿ ਕਾਫੀ ਜਿਹੜੇ ਦੋਸਤ ਮਿੱਤਰਾਂ ਦੇ ਮੈਸੇਜ ਸੀ ਵੀ ਅਸੀਂ ਜਦੋਂ ਕਿਸੇ ਦੇ ਜਾਂਦੇ ਆ ਵੀਡੀਓ ਤੇ ਦੇਖ ਕੇ ਤੇ ਉਹਦੇ ਵਿੱਚੋਂ ਕੱਖ ਵੀ ਨਹੀਂ ਨਿਕਲਦਾ, ਸਾਨੂੰ ਲੈਣੀ ਪੈਂਦੀ ਆ, ਕਿਉਂਕਿ ਫੋਨ ਅਸੀਂ ਆਨਲਾਈਨ ਸੌਦਾ ਕਰ ਲੈਂਦੇ ਆ। ਸੋ ਫਿਰ ਆਪਾਂ ਸਾਰੇ ਦੋਸਤਾਂ ਨੂੰ ਬੇਨਤੀ ਆ ਹੱਥ ਜੋੜ ਕੇ ਵੀ ਜਿਹੜੇ ਵੀ ਭਰਾ ਜਿਹੜੇ ਮਰਜ਼ੀ ਚੈਨਲ ਤੋਂ ਤੁਸੀਂ ਲਵੋ ਤੇ ਕੋਲੇ ਜਾ ਕੇ ਸੌਦਾ ਕਰਿਆ ਕਰੋ, ਕੇਰਾਂ ਬਿਆਨਾ ਪਾ ਦਿਆ ਕਰੋ, ਸਾਈ ਪਾ ਦਿਆ ਕਰੋ ਵੀ ਜਿਹੜੇ ਨਾਲ ਪਸ਼ੂ ਰੁਕ ਜੇ, ਤੇ ਸੌਦਾ ਤੁਸੀਂ ਆਪਦਾ ਦੇਖ ਕੇ ਕਰਿਆ ਕਰੋ। ਇਹ ਨਾ ਹੋਵੇ ਵੀ ਕੋਈ ਭਰਾ ਠੱਗਿਆ ਜਾਵੇ, ਕਿਉਂਕਿ ਦੁਨੀਆ ਹੱਥਾਂ ਤੇ ਹੱਥ ਮਾਰਦੀ ਫਿਰਦੀ ਹੈ। ਅਸੀਂ ਨਹੀਂ ਚਾਹੁੰਦੇ ਵੀ ਕੋਈ ਠੱਗਿਆ ਜਾਵੇ। ਸਾਡੀ ਤਾਂ ਕੋਸ਼ਿਸ਼ ਇਹੀ ਆ ਵੀ ਅਸੀਂ ਪੂਰਾ ਆਪਦਾ ਦੇਖ ਪਰਖ ਕੇ ਵੀਡੀਓ ਪਾਉਣੇ ਆ, ਤੇ ਕਈ ਭਰਾਵਾਂ ਦੇ ਜਿਹੜੇ ਚੈਨਲਾਂ ਤੇ ਦਿਖਾਉਂਦੇ ਕੁਝ ਹੋਰ ਆ ਤੇ ਨਿਕਲਦਾ ਕੁਝ ਹੋਰ ਹੈ। ਸੋ ਅੱਜ ਕਿਹੜੇ ਪਿੰਡ ਦੇ ਬਾਈ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਫਿਰ ਬਾਈ ਦੇ ਨਾਲ ਗੱਲਬਾਤ ਕਰਾਂਗੇ ਵੀ ਕਿੰਨੇ ਕੁ ਫੋਨ ਆਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਜੀ।
ਆਪਣਾ ਨਾਮ ਪਹਿਲਾਂ ਤਾਂ ਜੀ?
ਨਾਮ ਰਵਿੰਦਰ ਸਿੰਘ।
ਹਾਂਜੀ।
ਪਿੰਡ ਫੂਲ, ਫੂਲ ਦੇ ਕੋਠਿਆਂ 'ਚ ਰਹਿਣ ਵਾਲੇ ਹਾਂ।
ਠੀਕ ਹੈ। ਫੂਲ ਦੇ ਕੋਠਿਆਂ 'ਚ ਰਹਿਣ ਵਾਲੇ।
ਬੁਰਜ ਦੇ ਜਮਾਂ ਨਜ਼ਦੀਕ।
ਬੁਰਜ ਬੁਰਜ ਮਾਨਸਾ, ਠੀਕ ਹੈ।
ਬੁਰਜ ਮਾਨਸਾ ਜੀ।
ਕਦੋਂ ਕਦੋਂ ਆਪਣੇ ਚੈਨਲ ਨਾਲ ਜੁੜੇ ਹੋ ਪਹਿਲਾਂ ਤਾਂ?
ਜਦੋਂ ਤੋਂ ਤੁਸੀਂ ਚੈਨਲ ਬਣਾਇਆ ਜੀ, ਉਦੋਂ ਦੇ ਆਏ ਹਾਂ ਤੁਹਾਡੇ।
ਠੀਕ ਹੈ। ਕਿਵੇਂ ਲੱਗ ਰਿਹਾ ਜੀ ਕੰਮ ਆਪਣਾ?
ਬਹੁਤ ਵਧੀਆ, ਜਿਵੇਂ ਦੀ ਮੈਂ ਦੇਖੀ ਸੀ ਅਸੀਂ ਵੀਡੀਓ 'ਚ ਉਵੇਂ ਹੀ ਮਿਲੀ ਸਾਨੂੰ।
ਠੀਕ ਹੈ ਜੀ। ਉਵੇਂ ਮਿਲੀ ਹੈ, ਠੀਕ ਹੈ। ਉਹਦੇ ਆਪਾਂ ਕੱਚੀ ਸੀ ਬਾਹਲੀ, ਹਨਾ?
ਉਹਦੇ ਹਾਂਜੀ, ਕੱਚੀ ਸੀ।
ਹਜੇ ਵੀ ਕਿੰਨੇ ਕੁ ਦਿਨ ਲੈ ਜੂਗੀ?
ਹਜੇ ਮੰਨ ਲਾ ਵੀ 24 ਤਰੀਕ ਨੂੰ ਬਾਈ ਦਿਨ ਪੂਰੇ ਹੋਣਗੇ।
24 ਨੂੰ, ਹਨਾ?
ਲੈ ਬਾਈ ਸਤਨਾਮ, ਬਾਅਦ ਦਿਖਾ ਦਈਏ ਮੱਝ, ਹਨਾ?
ਹਾਂ, ਪਹਿਲਾਂ ਮੱਝ ਦਿਖਾ ਦਿਓ, ਫਿਰ ਬਾਈ ਸਤਨਾਮ ਦੇ ਨਾਲ ਵੀ ਗੱਲ ਕਰਦੇ ਆ ਵੀ ਕਿੰਨਾ ਕੁ ਰਿਸਪੌਂਸ ਮਿਲਿਆ। ਸੋ ਮੱਝ ਦਾ ਮਿੱਤਰੋ ਕੱਦ ਕਾਠ ਵਧੀਆ, ਸਿਹਤ ਪੱਖੋਂ ਵੀ ਸੋਹਣੀ ਹੈ, ਸਰੀਰ ਦੀ ਬਣਤਰ ਵੀ ਫੁੱਲ ਚੰਗੀ ਹੈ ਤੇ ਹਜੇ ਹਵਾਨਾ ਨੇ ਬਣਾਉਣਾ ਸਟਾਰਟ ਕੀਤਾ। ਤੁਸੀਂ ਆਹ ਦੇਖ ਸਕਦੇ ਹੋ ਵੀ ਸੂਰ ਤਾਂ ਹੀ ਹਵਾਨਾ, ਤਾਹਾਂ ਤਾਂ ਹੀ ਹਵਾਨਾ ਬਣਾਉਂਦੀ ਆ ਰਹੀ ਹੈ ਤੇ ਦੁੱਧ ਵੀ ਬਾਈ ਕਹਿੰਦਾ ਵੀ ਪਿਛਲੇ ਸੂਏ ਦਾ ਚੰਗਾ ਸੀ। ਹਾਂਜੀ ਸਤਨਾਮ, ਇਹਨੇ ਜਿਹੜਾ ਪਿਛਲੇ ਚੌਥੇ ਸੂਏ ਸੂਣਾ ਨੇ?
ਚੌਥੇ ਸੂਣਾ ਬਾਈ।
ਰੀਜਨਲ।
ਜਮਾ ਰੀਜਨਲ।
ਕਿੰਨਾ ਕੁ ਦੁੱਧ ਕੱਢਿਆ ਇਹਨੇ
ਇਹਨੇ ਆਪਣੇ ਕੋਲ ਬਾਈ 14 ਲੀਟਰ ਆਪਾਂ ਚੋਇਆ ਦੁੱਧ।
ਟੀਕਾ ਕਿਹੜਾ ਲੱਗਿਆ ਸੀ?
ਟੀਕਾ ਨਹੀਂ ਬਾਈ ਆਪਾਂ ਨੂੰ ਇੰਨਾ ਪਤਾ, ਸਰਕਾਰੀ ਵੀ ਲੱਗਿਆ ਟੀਕਾ।
ਠੀਕ ਹੈ।
ਹਾਂ।
ਤੇ ਹੁਣ ਸੌਦਾ ਕਿੰਨੇ ਦਾ ਹੋਇਆ ਇਹ?
ਸੌਦਾ ਬਾਈ ਆਪਣਾ 1.16 ਦਾ ਹੋਇਆ।
1.16 ਦਾ।
ਹਾਂ।
ਠੀਕ ਹੈ। ਤਾਂ ਤੁਸੀਂ ਵੀ ਦੋਸਤੋ ਤੱਕ ਲਾਉਣੀ ਹੈ, ਕਿਉਂਕਿ ਤੁਸੀਂ ਕਈ ਭਰਾ ਨੇ ਪਸ਼ੂ ਵੇਚਣਾ ਹੁੰਦਾ ਤੇ ਕਈਆਂ ਨੇ ਲੈਣਾ ਹੁੰਦਾ, ਕਿਉਂਕਿ ਜੇ ਅਸੀਂ ਨਹੀਂ ਦਿਖਾਉਂਦੇ ਫਿਰ ਅਗਲੇ ਨੂੰ ਪਤਾ ਨਹੀਂ ਲੱਗਦਾ ਵੀ ਪਸ਼ੂ ਵਿਕਿਆ ਕਿੰਨੇ ਦਾ ਹੋਊ, ਕਿਉਂਕਿ ਉਹ ਬੰਦੇ ਨੂੰ ਤਾਂ ਪਤਾ ਲੱਗ ਜੂਗਾ ਜਿਹੜਾ ਕਾਲ ਕਰ ਲੂਗਾ, ਕਿਉਂਕਿ ਉਸ ਤੋਂ ਬਾਅਦ ਜਦੋਂ ਪਸ਼ੂ ਦਾ ਸੌਦਾ ਹੋ ਜਾਂਦਾ ਅਗਲਾ ਫੋਨ ਚੱਕਣ ਤੋਂ ਵੀ ਚੱਲਦਾ। ਜਦੋਂ ਅਗਲਾ ਘੰਟੀ ਮਾਰਦਾ ਲੱਗਦਾ ਵੀ ਪਸ਼ੂ ਖੜਾ, ਲੱਗਦਾ ਵਿਕ ਗਿਆ, ਐ ਨਹੀਂ ਦੱਸਦਾ ਵੀ ਕਿੰਨੇ ਦਾ ਵਿਕਿਆ। ਇਹ ਮਿੱਤਰੋ 1,16,000 ਦਾ ਸੌਦਾ ਹੋਇਆ ਤੇ ਮੰਗਿਆ ਕਿੰਨਾ ਸੀ ਆਪਾਂ?
1,25 ਮੰਗਿਆ ਸੀ ਬਾਈ।
1,25 ਮੰਗਿਆ ਸੀ ਤੇ 1,16 ਦਾ ਸੌਦਾ ਹੋਇਆ। ਇੰਨੇ ਕੁ ਲੱਗੇ ਸਾਰੇ ਰੁਪਈਏ, ਇੰਨੇ ਕੁ ਲੱਗਦੇ?
ਹਾਈ। ਹਾਂ, ਇੰਨੇ ਕੁ ਲੱਗੇ ਸੀ ਬਸ। ਮੰਨ ਲਾ ਵੀ 15, 15.5, 6.5, 16 ਦੇ।
ਠੀਕ ਹੈ। 15, 15.5 ਤੇ ਬਾਈ ਕਹਿੰਦਾ ਵੀ ਲੱਗਦਾ ਗਿਆ, ਬਾਈਆਂ ਨੇ ਫੂਲ ਤੋਂ ਇਹਨਾਂ ਨੇ ਲਈ ਆ 1,16,000 ਦੀ। ਸੋ ਮੇਰੀ ਇੱਕ ਕੋਸ਼ਿਸ਼ ਹੈ, ਇਹਦੇ ਨਾਲ ਤੁਸੀਂ ਮਿੱਤਰੋ ਅੰਦਾਜ਼ਾ ਲਾ ਸਕਦੇ ਹੋ ਉਸ ਤੋਂ ਬਾਅਦ ਵੀ ਆਪਾਂ ਪਸ਼ੂ ਲੈਣਾ ਜਾਂ ਵੇਚਣਾ। ਜੇ ਇਹਦੇ ਕਾਪੀ ਆ ਤਾਂ ਇੱਕ 15 18 ਦੀ ਮਿਲੂਗੀ, ਜੇ ਤੁਸੀਂ ਵੇਚਣੀ ਆ ਫਿਰ ਵੀ ਐ ਨਾ ਹੋਵੇ ਵੀ ਇੱਕ 50 ਮੰਗ ਕੇ ਖੜ ਜਾਓ, ਇੱਕ 60 ਮੰਗ ਕੇ ਖੜ ਜਾਓ, ਇੱਕ 25 ਮੰਗ ਲਓ, ਇੱਕ 30 ਮੰਗ ਲਓ, ਸੌਦਾ ਸਕਿੰਟਾਂ 'ਚ ਮਿੱਤਰੋ ਹੋ ਜਾਊਗਾ। ਤੇ ਹਾਂਜੀ,
ਬਾਕੀ ਫੋਨ ਅੱਜ ਵੀ ਬਹੁਤ ਆਇਆ ਫਿਰ ਹੁਣ ਵੀ ਬਹੁਤ ਆਇਆ ਸੀ, ਮੈਂ ਭਾਈ ਦੇਖੋ।
ਕਿੰਨੇ ਕੁ ਫੋਨ ਆਏ ਆ?
ਫੋਨ ਮੰਨ ਲਾ ਵੀ ਜਿੱਦੇ ਆਪਾਂ ਪਰਸੋਂ ਵੀਡੀਓ ਪਾਈ ਆ, ਉਹਦੇ ਤੇ ਬਹੁਤ ਫੋਨ ਆਇਆ।
ਹਾਂਜੀ, ਬਹੁਤ ਵਧੀਆ, ਵਧੀਆ ਰਿਸਪੌਂਸ ਮਿਲਿਆ।
ਇਹ ਬਾਈਆਂ ਦਾ ਪਰਸੋਂ ਹੀ ਫੋਨ ਆ ਗਿਆ ਸੀਗਾ।
ਠੀਕ ਹੈ, ਠੀਕ ਹੈ,
ਹੌਲੀ ਹੌਲੀ ਗੱਲ ਚੱਲਦੀ ਚੱਲਦੀ ਫਾਈਨਲ ਮੰਨ ਲਾ ਵੀ ਅੱਜ ਹੋ ਗਈ।
ਅੱਜ ਹੋਇਆ, ਪਰਸੋਂ ਵੀਡੀਓ ਪਾਈ ਸੀ ਆਪਾਂ ਸੁਬਾਹ, ਹਨਾ?
ਪਰਸੋਂ, ਹਾਂ ਪਰਸੋਂ ਵੀਡੀਓ।
ਠੀਕ ਹੈ, ਕਿਉਂਕਿ ਇੱਕ ਦੋ ਦਿਨ ਮਿੱਤਰੋ ਲੱਗ ਜਾਂਦੇ ਆ, ਕਿਉਂਕਿ ਜਦੋਂ ਆਪਾਂ ਪਸ਼ੂ ਕੱਚੇ ਦੀ ਵੀਡੀਓ ਬਣਾਉਣੇ ਆ, ਜਦੋਂ ਹਜੇ ਘੱਟੋ ਘੱਟ ਹਫ਼ਤਾ ਰਹਿੰਦਾ ਹੁੰਦਾ, ਉਹ ਤੇ 2 ਜਾਂ 3 ਦਿਨ ਲੱਗ ਜਾਂਦੇ ਆ। ਇਹ ਨਹੀਂ ਹੋ ਸਕਦਾ ਵੀ ਸਾਡੀ ਵੀਡੀਓ ਤੇ ਪਸ਼ੂ ਵਿਕਿਆ ਮਿਲੂਗਾ, ਕਦੇ ਵੀ ਨਹੀਂ ਹੋ ਸਕਦਾ। ਜੇ ਤੁਸੀਂ ਲੇਟ ਹੋ ਗਏ, ਹਫ਼ਤੇ ਬਾਅਦ ਦੇਖੋਗੇ ਤਾਂ ਹੋ ਸਕਦਾ। ਤੇ 5 ਮਿੰਟਾਂ ਤੋਂ ਲੈ ਕੇ 5 ਦਿਨ ਮਿੱਤਰੋ ਲੱਗ ਜਾਂਦੇ ਆ ਆਪਣੀ ਵੀਡੀਓ ਤੇ ਸੌਦਾ ਹੁੰਦੇ ਹੁੰਦੇ, ਕਿਉਂਕਿ ਕਈ ਪਸ਼ੂ ਕੱਚਿਆਂ ਦੀ ਵੀਡੀਓ ਬਣ ਜਾਂਦੀ ਆ, ਜਦੋਂ ਨੂੰ ਤਿਆਰ ਹੁੰਦਾ ਉਦੋਂ ਨੂੰ ਜਾ ਕੇ ਸੌਦਾ ਹੁੰਦਾ। ਸੋ ਬਾਈ ਨੂੰ ਮੈਂ ਕਿਹਾ ਸੀ ਵੀ ਆਪਾਂ ਇੱਕ ਵਾਰੀ ਕੇਰਾਂ ਵੀਡੀਓ ਪਾ ਦਿੰਨੇ ਆ, ਜੇ ਸੌਦਾ ਹੋ ਗਿਆ ਤਾਂ ਠੀਕ ਹੈ, ਨਹੀਂ ਦੁਬਾਰੇ ਆਪਾਂ ਫੇਰ ਪਾ ਦਾਂਗੇ ਤਿਆਰ ਹੋਏ ਦੀ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਆ। ਤੇ ਗੱਡੀ ਆ ਗਈ, ਚਲੋ।
ਗੱਡੀ ਬਸ ਆ ਗਈ ਬਾਈ।
ਸੋ ਹਾਂਜੀ, ਤੁਸੀਂ ਕੁਝ ਕਹਿਣਾ ਚਾਹੁੰਦੇ?
ਬਸ ਬਸ ਜੀ, ਵੱਧ ਤੋਂ ਵੱਧ ਬਾਈ ਨੂੰ ਫੋਲੋ ਕਰੋ ਤੇ ਬਾਈ ਨੂੰ ਲਾਈਕ ਕਮੈਂਟ ਕਰੋ।
ਹਾਂਜੀ, ਧੰਨਵਾਦ ਜੀ।